ਪੈਰਿਸ ਵਿਖੇ ਹੋ ਰਹੀਆਂ ਓਲੰਪਿਕ ਖੇਡਾਂ ਵਿੱਚ ਭਾਰਤੀ ਹਾਕੀ ਟੀਮ ਵੱਲੋਂ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਟੀਮ ਦੇ ਮੈਂਬਰ ਅੰਮ੍ਰਿਤਸਰ ਪੁੱਜਣ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪੁੱਜੇ। ਇਹਨਾਂ ਟੀਮ ਮੈਂਬਰਾਂ ਨੇ ਗੁਰੂ ਘਰ ਦਰਸ਼ਨ ਕਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਦਾ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਖਿਡਾਰੀਆਂ ਦਾ ਸਨਮਾਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਹਾਕੀ ਖਿਡਾਰੀ ਹਰਮਨਪ੍ਰੀਤ ਸਿੰਘ ਅਤੇ ਗੁਰਜੰਟ ਸਿੰਘ ਨੇ ਕਿਹਾ ਕਿ ਇਸ ਜਿੱਤ ਤੋਂ ਬਾਅਦ ਉਹਨਾਂ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਦਾ ਕੀਤਾ ਹੈ ਕਿ ਉਹਨਾਂ ਦੀ ਕਿਰਪਾ ਨਾਲ ਹੀ ਉਹਨਾਂ ਦੀ ਟੀਮ ਨੂੰ ਇਹ ਜਿੱਤ ਪ੍ਰਾਪਤ ਹੋਈ ਹੈ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਾਰੀ ਟੀਮ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਇਹਨਾਂ ਦੇ ਚੰਗੇ ਭਵਿੱਖ ਦੀ ਵਾਹਿਗੁਰੂ ਅੱਗੇ ਕਾਮਨਾ ਕਰਦੇ ਹਾਂ। ਗੁਰੂ ਸਾਹਿਬਾਨ ਇਹਨਾਂ ਤੇ ਚੰਗੀ ਕਿਰਪਾ ਬਖਸ਼ਿਸ਼ ਕਰਨ ਅਤੇ ਹਰ ਸੁੱਖ ਆਰਾਮ ਇਹਨਾਂ ਦੀ ਝੋਲੀ ਵਿੱਚ ਪਾਉਣ।
ਵੇਖੋ ਜੀ, ਬਹੁਤ ਵਧੀਆ ਲੱਗ ਰਿਹਾ ਕਿਉਂਕਿ ਜੋ ਕੁਝ ਵੀ ਅਸੀਂ ਜ਼ਿੰਦਗੀ 'ਚ ਖੱਟ ਰਹੇ ਹਾਂ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੈ ਜੀ। ਤੇ ਲਾਸਟ ਟਾਈਮ ਵੀ ਅਸੀਂ ਜਦੋਂ ਮੈਡਲ ਲੈ ਕੇ ਆਏ ਸੀਗੇ, ਜਦੋਂ ਪੰਜਾਬ ਆਏ ਸੀਗੇ, ਅੰਮ੍ਰਿਤਸਰ ਆਏ ਸੀਗੇ, ਤੇ ਅਸੀਂ ਸਿੱਧਾ ਗੁਰੂ ਮਹਾਰਾਜ ਦੇ ਘਰੇ ਆਏ ਸੀਗੇ ਜੀ, ਦਰਸ਼ਨ ਕੀਤੇ ਉਹਨਾਂ ਦੇ, ਕਿਉਂਕਿ ਸਭ ਕੁਝ ਇੱਥੋਂ ਹੀ ਮਿਲਦਾ ਸਾਨੂੰ। ਤੇ ਇਸ ਵਾਰੀ ਵੀ ਅਸੀਂ ਇੱਦਾਂ ਹੀ ਕੀਤਾ ਹੈ ਤੇ ਬਹੁਤ ਖੁਸ਼ੀ ਆ। ਤੇ ਮਹਾਰਾਜ ਦੀ ਕਿਰਪਾ ਨਾਲ ਇੱਦਾਂ ਹੀ ਆਪਣਾ ਆਸ਼ੀਰਵਾਦ ਸਾਡੇ ਤੇ ਰੱਖਣ ਤੇ ਅਸੀਂ ਹੋਰ ਉਪਲਬਧੀਆਂ ਹਾਸਲ ਕਰੀਏ। ਇਹ ਬਹੁਤ ਬਹੁਤ ਵੱਡੀ ਗੱਲ ਹੈ ਜੀ, ਆਪਣੇ ਮੁਲਕ ਤੋਂ ਬਾਹਰ ਮੁਲਕ ਜਾ ਕੇ ਖੇਡਣਾ ਤੇ ਉੱਥੇ ਵੀ ਆਪਣੇ ਝੰਡਿਆਂ ਨੂੰ ਦੇਖਣਾ, ਆਪਣੇ ਲੋਕਾਂ ਨੂੰ ਵੇਖਣਾ ਜਿਹੜੇ ਸਪੋਰਟ ਕਰਨ ਆਉਂਦੇ ਆ, ਤਾਂ ਬੜੀ ਮਾਣ ਵਾਲੀ ਗੱਲ ਹੈ ਜੀ ਸਾਡੇ ਲਈ।
ਬੜੇ ਲੰਮੇ ਸਮੇਂ ਤੋਂ ਬਾਅਦ ਓਲੰਪਿਕ ਦੇ ਵਿੱਚ ਸਾਡੇ ਕੈਪਟਨ ਡੀਐਸਪੀ ਸਾਹਿਬ ਤੇ, ਜਿਨ੍ਹਾਂ ਦਾ ਨਿਕਨੇਮ ਆਪਾਂ ਸਰਪੰਚ ਕਹਿੰਦੇ ਆ, ਉਹਨਾਂ ਦੀ ਕਮਾਂਡ ਥੱਲੇ ਓਲੰਪਿਕ ਦੇ ਵਿੱਚ ਬ੍ਰੌਂਜ਼ ਮੈਡਲ ਜਿਹੜਾ ਆ ਸਾਡੀ ਟੀਮ ਨੂੰ ਹਾਸਲ ਹੋਇਆ। ਤੇ ਮੈਂ ਇਸ ਗੱਲ ਦਾ ਵੀ ਮਾਣ ਤੇ ਫਖਰ ਮਹਿਸੂਸ ਕਰਦਾ ਕਿ ਬਹੁਤ ਲੰਮੇ ਸਮੇਂ ਤੋਂ ਜਦ ਵੀ ਪੰਜਾਬ ਦੇ ਨੌਜਵਾਨ ਇੰਡੀਆ ਦੀ ਟੀਮ ਦੇ ਵਿੱਚ, ਚਾਹੇ ਏਸ਼ੀਅਨ ਕੈਂਪ ਵਿੱਚ ਗਏ ਆ, ਚਾਹੇ ਓਲੰਪਿਕ ਦੇ ਵਿੱਚ ਗਏ ਆ, ਉਹ ਵੱਡੀ ਪ੍ਰਾਪਤੀ ਕਰਕੇ ਆਏ ਆ। ਸੋ ਮੈਂ ਸਾਰੀ ਟੀਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ ਇਹਨਾਂ ਦੇ ਚੰਗੇ ਭਵਿੱਖ ਦੀ। ਚੰਗਾ ਭਵਿੱਖ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ, ਆਉਂਦੀਆਂ ਜਿਹੜੀਆਂ ਉਪਲਬਧੀਆਂ ਵੀ ਸਤਿਗੁਰੂ ਜੀ ਵੱਡੀਆਂ ਇਹਨਾਂ ਨੂੰ ਬਖਸ਼ਿਸ਼ ਕਰਨ।